ਬੱਚਿਆਂ ਦੀ ਫਰਮਾਇਸ਼ ਲਾ ਲਓ, ਚਾਹੇ ਉਹਨਾਂ ਦੀ ਜਿੱਦ ਲਾ ਲਓ ਕਿ ਅਸੀਂ ਮਕਰੋਨੀ ਪਾਸਤਾ ਹੀ ਖਾਣਾ, ਅਤੇ ਮੈਂ ਉਹਨਾਂ ਦੀ ਫਰਮਾਇਸ਼ ਨੂੰ ਧਿਆਨ 'ਚ ਰੱਖਦੇ ਮੈਂ ਮਕਰੋਨੀ ਪਾਸਤਾ ਬਣਾਇਆ ਵਾ। ਮਕਰੋਨੀ ਪਾਸਤੇ ਵਾਸਤੇ ਮੈਂ ਇੱਕ ਸਾਈਡ 'ਤੇ ਪਤੀਲੇ ਦੇ ਵਿੱਚ ਪਾਣੀ ਗਰਮ ਕਰ ਲਿਆ ਅਤੇ ਉਹਦੇ ਵਿੱਚ ਮਕਰੋਨੀ ਉਬਾਲਣ ਵਾਸਤੇ ਰੱਖ ਲਈ ਆ, ਜੋ ਪੰਜ ਤੋਂ ਸੱਤ ਮਿੰਟ ਵਿੱਚ ਬਣ ਜਾਣੀ ਆ। ਇਹ ਉਬਾਲਾ ਆ ਜਾਣਾ ਇਹਨੂੰ। ਅਤੇ ਦੂਜੀ ਸਾਈਡ ਮੈਂ ਜੋ ਮਕਰੋਨੀ ਦੇ ਵਿੱਚ ਸਬਜ਼ੀਆਂ ਪਾਉਣੀਆਂ ਵਾ, ਉਹਨਾਂ ਨੂੰ ਮੈਂ ਕੱਟ ਲਿਆ। ਦੋ ਮੀਡੀਅਮ ਸਾਈਜ਼ ਦੇ ਆਲੂ ਕੱਟੇ, ਇੱਕ ਸ਼ਿਮਲਾ ਮਿਰਚ ਅਤੇ ਇੱਕ ਹੀ ਮੀਡੀਅਮ ਸਾਈਜ਼ ਦਾ ਮੈਂ ਪਿਆਜ਼ ਕੱਟਿਆ ਵਾ। ਤਿੰਨ ਤੋਂ ਚਾਰ ਹਰੀਆਂ ਮਿਰਚਾਂ ਕੱਟੀਆਂ ਅਤੇ ਕੜਾਹੀ ਨੂੰ ਗੈਸ 'ਤੇ ਗਰਮ ਕਰਕੇ ਅਤੇ ਇਹਦੇ ਵਿੱਚ ਮੈਂ ਤੇਲ ਪਾ ਤਾ। ਤੇਲ ਥੋੜ੍ਹਾ ਜਿਹਾ ਜ਼ਿਆਦਾ ਪਾਇਆ ਵਾ ਤਾਂ ਕਿ ਜਦੋਂ ਮਕਰੋਨੀ ਬਣਾਈਏ ਤਾਂ ਮਕਰੋਨੀ ਥੱਲੇ ਨਾ ਲੱਗੇ। ਅਤੇ ਤੇਲ ਗਰਮ ਹੋਣ 'ਤੇ ਮੈਂ ਇਹਦੇ ਵਿੱਚ ਪਿਆਜ਼ ਪਾ ਤੇ ਆ। ਪਿਆਜ਼ ਬਰਾਊਨ ਨਹੀਂ ਕਰਨੇ, ਬਿਲਕੁਲ ਹਲਕਾ ਜਿਹਾ ਇਹਨਾਂ ਨੂੰ ਭੁੰਨਣਾ ਵਾ। ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਦੂਜੇ ਸਬਜ਼ੀ ਪਾ ਲੈਣੀ ਆ। ਤੁਸੀਂ ਚਾਹੋ ਤਾਂ ਆਪਣੇ ਮਨਪਸੰਦ ਦੇ ਵੈਜੀਟੇਬਲ ਸਬਜ਼ੀਆਂ ਪਾ ਸਕਦੇ ਹੋ, ਠੀਕ ਆ। ਮੈਂ ਤਾਂ ਇਹਦੇ ਵਿੱਚ ਆਲੂ ਅਤੇ ਸ਼ਿਮਲਾ ਮਿਰਚ ਹੀ ਪਾਈ ਆ, ਅਤੇ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਇਹ ਹੁਣ ਮੈਂ ਇਹਦੇ ਵਿੱਚ ਆਲੂ ਅਤੇ ਮਿਰਚਾਂ ਅਤੇ ਸ਼ਿਮਲਾ ਮਿਰਚ ਪਾਤੀ ਆ। ਇਹ ਤਿੰਨ ਤੋਂ ਚਾਰ ਮਿੰਟ ਦੇ ਵਿੱਚ ਇਹ ਸਭ ਬਣ ਕੇ ਤਿਆਰ ਹੋ ਜਾਣਾ ਤੜਕਾ, ਜੋ ਮਕਰੋਨੀ ਵਾਸਤੇ ਤਿਆਰ ਕੀਤਾ ਵਾ ਜੀ। ਅਤੇ ਇਹਨੂੰ ਤੁਸੀਂ ਢੱਕ ਲੈਣਾ ਵਾ ਤਾਂ ਕਿ ਇਹ ਥੋੜ੍ਹਾ ਜਿਹਾ ਭਾਫ ਦੇ ਨਾਲ ਬਣ ਜਾਵੇ। ਅਤੇ ਬੱਚੇ ਅੱਜ ਸਕੂਲ ਨਹੀਂ ਗਏ, ਜਿੱਦ ਕਰ ਰਹੇ ਸੀਗੇ ਕਿ ਅਸੀਂ ਮਕਰੋਨੀ ਖਾਣੀ ਆ, ਇਸ ਕਰਕੇ ਮੈਂ ਮਕਰੋਨੀ ਪਾਸਤਾ ਬਣਾਇਆ। ਸਕੂਲੋਂ ਛੁੱਟੀ ਹੋ ਗਈ ਇਹਨਾਂ ਦੀ, ਕਿਉਂਕਿ ਮੈਨੂੰ ਯਾਦ ਭੁੱਲ ਗਿਆ ਕਿ ਯੂਨੀਫਾਰਮਾਂ ਧੋਣੀਆਂ ਸੀਗੀਆਂ। ਦੀਵਾਲੀ ਦੇ ਤਿਉਹਾਰ ਦੇ ਵਿੱਚ ਯੂਨੀਫਾਰਮਾਂ ਧੋਣ ਦਾ ਚੇਤਾ ਭੁੱਲ ਗਿਆ ਅਤੇ ਇਸ ਕਰਕੇ ਛੁੱਟੀ ਹੋ ਗਈ। ਔਰ ਛੁੱਟੀ ਦੇ ਵਿੱਚ ਇਹਨਾਂ ਨੇ ਮਕਰੋਨੀ ਦਾ ਫਰਮਾਇਸ਼ ਪਾ ਤੀ ਕਿ ਮਕਰੋਨੀ ਪਾਸਤਾ ਖਾਣਾ ਵਾ, ਅਤੇ ਉਹਦੇ ਵਾਸਤੇ ਫਿਰ ਮੈਨੂੰ ਬਣਾਉਣੀ ਪਈ ਬੱਚਿਆਂ ਵਾਸਤੇ। ਅਤੇ ਦੇਖੋ ਜੀ, ਜਿਹੜਾ ਮੈਂ ਤੜਕਾ ਤਿਆਰ ਕੀਤਾ ਵਾ ਮਕਰੋਨੀ ਵਾਸਤੇ, ਉਹ ਬਣ ਕੇ ਬਿਲਕੁਲ ਤਿਆਰ ਹੋ ਗਿਆ। ਆਲੂ ਨੂੰ ਦੇਖ ਲੈਣਾ ਥੋੜ੍ਹਾ ਜਿਹਾ ਕਰਕੇ ਕਿ ਇਹਦੇ ਦੋ ਹਿੱਸੇ ਹੁੰਦੇ ਆ। ਉਸ ਤੋਂ ਬਾਅਦ ਮਨਪਸੰਦ ਮਸਾਲੇ ਪਾ ਲੈਣੇ। ਮੈਂ ਇਹਦੇ ਵਿੱਚ ਲੂਣ ਅਤੇ ਮਿਰਚ ਅਤੇ ਮਸਾਲਾ ਪਾਇਆ ਵਾ। ਹਲਦੀ ਥੋੜ੍ਹੀ ਜਿਹੀ ਪਾਈ ਹੈ, ਬਿਲਕੁਲ ਰੰਗਤ ਚੇਂਜ ਕਰਨ ਵਾਸਤੇ, ਕਿਉਂਕਿ ਵਾਈਟ ਮਕਰੋਨੀ ਪਾਸਤਾ ਇਹਨਾਂ ਨੂੰ ਪਸੰਦ ਨਹੀਂ ਗਾ। ਇਹ ਜਦੋਂ ਭੁੱਜ ਗਿਆ ਤੜਕਾ ਅਤੇ ਇਹਦੇ ਵਿੱਚ ਮੈਂ ਮਕਰੋਨੀ ਪਾਸਤਾ ਪਾ ਤਾ ਵਾ। ਅਤੇ ਇਹ ਤਿਆਰ ਹੋ ਗਈ ਜੀ ਮਕਰੋਨੀ ਪਾਸਤਾ। ਦੇਖੋ ਕਿੰਨੀ ਵਧੀਆ ਲੱਗ ਰਹੀ ਹੈ। ਅਤੇ ਮੈਂ ਉਹਨਾਂ ਨੂੰ ਖਾਣ ਵਾਸਤੇ ਦੇਣ ਲੱਗੀ ਹਾਂ। ਅਤੇ ਤੁਹਾਨੂੰ ਮੇਰੀ ਇਹ ਵੀਡੀਓ ਕਿੱਦਾਂ ਦੀ ਲੱਗੀ ਹੈ, ਮੈਨੂੰ ਜ਼ਰੂਰ ਦੱਸਿਓ। ਅਤੇ ਮੇਰੀਆਂ ਵੀਡੀਓ ਅਗਰ ਤੁਹਾਨੂੰ ਵਧੀਆ ਲੱਗਦੀਆਂ ਵਾ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਔਰ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਠੀਕ ਆ ਜੀ। ਅਤੇ ਮੈਂ ਬਾਕੀ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਕਰਦੀ ਹਾਂ।